ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਮੁਲਾਜ਼ਮਾਂ ਦੇ ਸੰਘਰਸ਼ਾਂ ਬਾਰੇ ਕਿ ਮੁਲਾਜ਼ਮ ਨੇ ਇੱਕ ਵਾਰ ਫਿਰ ਤੋਂ ਸੰਘਰਸ਼ਾਂ ਦੇ ਰਾਹ ਨੇ ਜਿਹੜੇ ਉਹਨਾਂ ਨੇ ਅਖਤਿਆਰ ਕੀਤਾ। ਇਸ ਦੇ ਵਿੱਚ ਪੁਰਾਣੀ ਪੈਨਸ਼ਨ ਨੂੰ ਲੈ ਕੇ ਮੁਲਾਜ਼ਮਾਂ ਨੇ ਕੀ ਐਕਸ਼ਨ ਨੇ ਜਿਹੜੇ ਉਹ ਐਲਾਨ ਕੀਤੇ ਨੇ। ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜੇ ਸੰਘਰਸ਼ਾਂ ਦਾ ਐਲਾਨ ਕੀਤਾ ਗਿਆ ਤੇ ਪੰਜਾਬ ਦੇ ਮੁਲਾਜ਼ਮ ਪੈਨਸ਼ਨ ਫਰੰਟ ਵੱਲੋਂ ਆ ਜਿਹੜੇ ਸਾਂਝੇ ਰੂਪ ਦੇ ਵਿੱਚ ਆ ਜਿਹੜੇ ਵੱਡੇ ਤੌਰ ਤੇ ਐਕਸ਼ਨ ਨੇ ਜਿਹੜੇ ਦਿੱਤੇ ਗਏ ਨੇ, ਉਹਨਾਂ ਬਾਰੇ ਇਸ ਵੀਡੀਓ ਦੇ ਵਿੱਚ ਚਰਚਾ ਕਰਦੇ ਹਾਂ। ਸੋ ਪਹਿਲਾਂ ਗੱਲ ਕਰਦੇ ਹਾਂ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਲੜ ਰਹੀ ਜਥੇਬੰਦੀ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਵੱਲੋਂ ਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਐਕਸ਼ਨ ਨੇ ਜਿਹੜੇ ਉਹ ਉਲੀਕੇ ਗਏ ਨੇ। ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਲੁਧਿਆਣਾ ਦੇ ਵਿੱਚ ਜਿਹੜੀ ਆਪਣੀ ਸੂਬਾ ਪੱਧਰੀ ਮੀਟਿੰਗ ਕਰਕੇ ਆ ਜਿਹੜਾ ਉਸ ਦੇ ਵਿੱਚ ਐਲਾਨ ਕੀਤਾ ਗਾ ਕਿ ਉਹ ਕੈਬਨਿਟ ਮੰਤਰੀ ਨੂੰ ਆ ਜਿਹੜਾ ਕਾਰਨ ਦੱਸੋ ਨੇ ਪਹਿਲਾਂ ਤਾਂ ਉਹ ਨੋਟਿਸ ਨੇ ਜਿਹੜੇ ਉਹ ਜਾਰੀ ਕੀਤੇ ਜਾਣਗੇ ਕਿ ਹੁਣ ਤੱਕ ਜਿਹੜੀ ਪੁਰਾਣੀ ਪੈਨਸ਼ਨ ਆ ਸਾਡੇ ਲਈ ਕਿਉਂ ਨਹੀਂ ਜਾਰੀ ਕੀਤੀ ਗਈ। ਸੋ ਉਸ ਦੇ ਨਾਲ ਹੀ ਉਹਨਾਂ ਨੇ 1 ਅਕਤੂਬਰ ਤੋਂ ਲੈ ਕੇ 3 ਅਕਤੂਬਰ ਤੱਕ ਸੰਗਰੂਰ ਦੇ ਵਿੱਚ ਆ 3 ਦਿਨਾਂ ਦਾ ਜਿਹੜਾ ਪੈਨਸ਼ਨ ਪ੍ਰਾਪਤੀ ਮੋਰਚਾ ਗਾ ਜਿਹੜਾ ਉਹ ਮੁਲਾਜ਼ਮਾਂ ਵੱਲੋਂ ਉੱਥੇ ਸੰਗਰੂਰ ਦੇ ਵਿੱਚ ਲਾਇਆ ਜਾ ਰਿਹਾ ਤੇ ਉਸ ਦੇ ਵਿੱਚ ਪੁਰਾਣੀ ਪੈਨਸ਼ਨ ਪ੍ਰਾਪਤੀ ਦੇ ਲਈ ਆ ਜਿਹੜੀ ਉਹ ਲੜਾਈ ਹੈ ਜਿਹੜੀ ਉਹ ਲਗਾਤਾਰ ਆ ਜਿਹੜੀ ਉਹ ਲੜੀ ਜਾਵੇਗੀ, ਜਿਸ ਤੋਂ ਸਰਕਾਰ ਦੇ ਉੱਤੇ ਦਬਾਅ ਬਣਾ ਕੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਆ ਜਿਹੜੀ ਉਹ ਹੋਣ ਜਾ ਰਹੀ ਆ, ਤਾਂ ਉਸ ਤੋਂ ਪਹਿਲਾਂ ਮੁਲਾਜ਼ਮਾਂ ਨੇ ਜਿਹੜੇ ਇਹ ਆਪਣੇ ਪੁਰਾਣੀ ਪੈਨਸ਼ਨ ਪ੍ਰਾਪਤੀ ਦੇ ਲਈ ਆ ਜਿਹੜਾ ਇਹ ਮੋਰਚਾ ਗਾ ਜਿਹੜਾ ਸੰਗਰੂਰ ਦੇ ਵਿੱਚ ਲਾਉਣ ਦਾ ਐਲਾਨ ਕੀਤਾ। ਇਸ ਦੇ ਨਾਲ ਹੀ ਜੇ ਗੱਲ ਕਰ ਲਈਏ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀ ਕਿ ਉਹਨਾਂ ਵੱਲੋਂ ਆਗਾ ਜਿਹੜਾ ਬਿਜਲੀ ਮੰਤਰੀ ਦੇ ਖਿਲਾਫ ਆ ਜਿਹੜਾ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਆ ਜਿਹੜਾ ਸੰਘਰਸ਼ ਹੈਗਾ ਉਹ ਲਗਾਤਾਰ ਚੱਲਦੇ ਆ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਬਿਜਲੀ ਮੁਲਾਜ਼ਮਾਂ ਦੀ ਆ ਜਿਹੜੀ 31/7/2024 ਨੂੰ ਬਿਜਲੀ ਮੰਤਰੀ ਪਾਵਰਕਾਮ ਦੀ ਮੈਨੇਜਮੈਂਟ ਦੇ ਨਾਲ ਆ ਜਿਹੜੀ ਮੀਟਿੰਗ ਹੋਈ ਸੀਗੀ, ਉਸ ਦੇ ਵਿੱਚ ਕਾਫੀ ਸਾਰੀਆਂ ਸਹਿਮਤੀਆਂ ਸੀ ਜਿਹੜੀਆਂ ਮੁਲਾਜ਼ਮਾਂ ਦੀਆਂ ਹੋਈਆਂ ਸੀਗੀਆਂ, ਜਿਸ ਦੇ ਵਿੱਚ ਖਾਸ ਗੱਲ ਕਰ ਲਈਏ ਕਿ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਹੋਏ ਦੌਰਾਨ ਡੈਥ ਹੋ ਜਾਣ ਉਪਰੰਤ ਸੀ ਜਿਹੜੇ ਮੁਲਾਜ਼ਮਾਂ ਵੱਲੋਂ ਵੱਡੀ ਮੰਗ ਸੀ ਕਿ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਉਸ ਦੇ ਲਈ ਸੀਗੀ ਮੈਨੇਜਮੈਂਟ ਵੱਲੋਂ, ਸਰਕਾਰ ਵੱਲੋਂ ਸੀਗੀ ਜਿਹੜੀ ਹਾਮੀ ਸੀਗੀ ਭਰੀ ਗਈ ਸੀਗੀ ਕਿ ਚੰਦ ਦਿਨਾਂ ਦੇ ਵਿੱਚ ਆ ਜਿਹੜਾ ਫੈਸਲਾ ਕਰ ਲਿਆ ਜਾਵੇਗਾ। 15 ਤਰੀਕ ਤੱਕ ਦੀ ਡੈਡਲਾਈਨ ਸੀਗੀ ਜਿਹੜੀ ਉਸ ਦੇ ਵਿੱਚ ਜਾਰੀ ਕੀਤੀ ਗਈ ਸੀ ਕਿ 15 ਤਰੀਕ ਤੱਕ ਤੁਹਾਡੇ ਜਿਹੜੀਆਂ ਮੰਗਾਂ ਨੇ ਜਿਹੜੀਆਂ ਮੰਨੀਆਂ ਗਈਆਂ ਨੇ ਉਹਨਾਂ ਨੂੰ ਲਾਗੂ ਕਰ ਦਿੱਤਾ ਜਾਵੇਗਾ। ਪਰ 15 ਤਰੀਕ ਬੀਤ ਜਾਣ ਤੱਕ ਜਿਹੜੇ ਮੁਲਾਜ਼ਮਾਂ ਦੇ ਫੈਸਲੇ ਸੀਗੇ ਜਿਹੜੇ ਮੀਟਿੰਗ ਦੇ ਵਿੱਚ ਤੈਅ ਹੋਏ ਸੀਗੇ ਉਹ ਲਾਗੂ ਨਹੀਂ ਹੋ ਸਕੇ, ਜਿਸ ਤੋਂ ਬਾਅਦ ਮੁਲਾਜ਼ਮ ਜਥੇਬੰਦੀਆਂ ਵੱਲੋਂ ਬਿਜਲੀ ਬੋਰਡ ਦੀ PSEB employees joint forum ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਸਾਂਝੇ ਫਰੰਟ ਵੱਲੋਂ ਬਿਜਲੀ ਮੰਤਰੀ ਦੇ ਜਿਹੜੀ ਕੋਠੀ ਅੱਗੇ ਹੈਗਾ ਜਿਹੜਾ ਘਿਰਾਓ ਕਰਨ ਦਾ ਜਿਹੜਾ ਐਲਾਨ ਹੈਗਾ ਉਹਨਾਂ ਦਾ ਕੀਤਾ ਗਿਆ। ਇਸ ਦੇ ਨਾਲ ਹੀ ਬਿਜਲੀ ਮੁਲਾਜ਼ਮਾਂ ਵੱਲੋਂ ਜਿਹੜਾ 21/8/2024 ਤੋਂ ਲੈ ਕੇ 31/8/2024 ਤੱਕ ਆ ਜਿਹੜਾ ਵਰਕ ਟੂ ਰੂਲ ਹੈਗਾ ਜਿਹੜਾ ਮੁਲਾਜ਼ਮਾਂ ਵੱਲੋਂ ਲਾਗੂ ਕੀਤਾ ਗਿਆ ਕਿ ਸਿਰਫ 8 ਘੰਟੇ ਹੀ ਆ ਜਿਹੜਾ ਬਿਜਲੀ ਮੁਲਾਜ਼ਮ ਜਿਹੜੇ ਹੁਣ ਕੰਮ ਕਰਨਗੇ। ਤੇ ਇਸ ਦੇ ਨਾਲ ਹੀ ਆ ਜਿਹੜਾ 21/8 ਤੋਂ ਲੈ ਕੇ ਆ ਜਿਹੜਾ 24/8 ਤੱਕ ਜਿਹੜੇ ਡਿਵੀਜ਼ਨ ਦਫ਼ਤਰ ਨੇ ਜਿਹੜੇ ਉਹਨਾਂ ਦੇ ਉੱਥੇ ਧਰਨੇ ਮੁਜ਼ਾਹਰੇ ਨੇ ਜਿਹੜੇ ਉਹ ਕੀਤੇ ਜਾਣਗੇ। ਤੇ ਇਸ ਦੇ ਨਾਲ ਹੀ ਹੈਗਾ 1 ਸਤੰਬਰ ਨੂੰ ਬਿਜਲੀ ਮੰਤਰੀ Harbhajan singh eto ਦੀ ਰਿਹਾਇਸ਼ ਅੰਮ੍ਰਿਤਸਰ ਵਿਖੇ ਜਿਹੜਾ ਮੁਲਾਜ਼ਮਾਂ ਵੱਲੋਂ ਜਿਹੜਾ ਉਹਨਾਂ ਦੀ ਕੋਠੀ ਦੇ ਵੱਲ ਰਿਹਾਇਸ਼ ਅੱਗੇ ਜਿਹੜਾ ਸੂਬਾ ਪੱਧਰੀ ਧਰਨਾ ਗਾ ਜਿਹੜਾ ਉਹ ਦਿੱਤਾ ਜਾਵੇਗਾ। ਸੋ ਇਸ ਦੇ ਨਾਲ ਹੀ ਗੱਲ ਕਰ ਲਈਏ ਜੇ punjab ਦੀਆਂ ਸਮੁੱਚੀਆਂ ਮੁਲਾਜ਼ਮ ਜਥੇਬੰਦੀਆਂ, ਮੁਲਾਜ਼ਮ ਪੈਨਸ਼ਨ ਤੇ ਸਾਂਝਾ ਫਰੰਟ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ ਜੇਕਰ ਦਿੱਤੀ ਗਈ ਮੀਟਿੰਗ 22 ਅਗਸਤ ਦੀ punjab ਸਰਕਾਰ ਨਾਲ ਹੁੰਦੀ ਆ ਤਾਂ ਜਾਂ ਨਹੀਂ ਹੁੰਦੀ ਆ, ਉਸ ਦੇ ਉੱਤੇ ਹਜੇ ਸਵਾਲੀਆ ਚਿੰਨ੍ਹ ਨੇ ਜਿਹੜੇ ਉਹ ਲੱਗੇ ਹੋਏ ਨੇ, ਕਿਉਂਕਿ ਪਿਛਲੀਆਂ ਕਈ ਮੀਟਿੰਗਾਂ ਨੇ ਜਿਹੜੀਆਂ ਸਰਕਾਰ ਵੱਲੋਂ ਲਗਾਤਾਰ ਨੇ ਜਿਹੜੀਆਂ ਉਹ ਪੋਸਟਪੋਨ ਕੀਤੀਆਂ ਜਾ ਰਹੀਆਂ ਨੇਗੀਆਂ। ਇਸ ਦੇ ਤਹਿਤ ਮੁਲਾਜ਼ਮਾਂ ਦੇ ਵਿੱਚ ਕਾਫੀ ਰੋਸ ਆ ਜਿਹੜਾ ਉਹ ਉੱਠਿਆ ਹੋਇਆ ਹੈਗਾ। ਸੋ ਉਸ ਦੇ ਨਾਲ ਹੀ ਮੁਲਾਜ਼ਮ ਜਥੇਬੰਦੀਆਂ ਵੱਲੋਂ ਮੀਟਿੰਗ ਕਰਕੇ ਆ ਜਿਹੜਾ 18 ਅਗਸਤ ਵਾਲੇ ਦਿਨ ਬਰਨਾਲਾ ਤੇ ਚੱਬੇਵਾਲ ਜਿੱਥੇ ਬਾਈ ਇਲੈਕਸ਼ਨ ਹੋਣੀਆਂ ਨੇਗੀਆਂ, ਉਸ ਦੇ ਵਿੱਚ ਆ ਜਿਹੜੇ 18 ਅਗਸਤ ਨੂੰ punjab ਦੀਆਂ ਸਮੁੱਚੀਆਂ ਮੁਲਾਜ਼ਮ ਜਥੇਬੰਦੀਆਂ ਐਤਵਾਰ ਵਾਲੇ ਦਿਨ ਆ ਜਿਹੜਾ ਉੱਥੇ ਰੋਸ ਰੈਲੀਆਂ ਨੇ ਜਿਹੜੀਆਂ ਉਹ ਕਰਨਗੀਆਂ, ਕਿਉਂਕਿ ਉਹਨਾਂ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਜਲੰਧਰ ਦੇ ਵਿੱਚ ਵੀ ਸੀਗਾ ਸਰਕਾਰ ਨਾਲ ਮੀਟਿੰਗਾਂ ਜਿਹੜੀਆਂ ਕੀਤੀਆਂ ਗਈਆਂ ਫਗਵਾੜੇ ਦੇ ਵਿੱਚ, ਤਾਂ ਉੱਥੇ ਮੁਲਾਜ਼ਮਾਂ ਦੀਆਂ ਮੰਗਾਂ ਦੇ ਉੱਤੇ ਸਹਿਮਤੀ ਹੋਈ ਸੀ ਤੇ ਮੀਟਿੰਗ ਦੇਣ ਦਾ ਜਿਹੜਾ ਵਾਅਦਾ ਸੀ ਸਰਕਾਰ ਵੱਲੋਂ ਕੀਤਾ ਗਿਆ ਸੀ, ਪਰ ਉਹ ਮੀਟਿੰਗ ਨਹੀਂ ਹੋਈਆਂ, ਜਿਸ ਦੇ ਵਿੱਚ ਮੁਲਾਜ਼ਮ ਜਥੇਬੰਦੀਆਂ ਤੇ ਆਗੂਆਂ ਦੇ ਵਿੱਚ ਕਾਫੀ ਰੋਸ ਸੀਗਾ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਜਿਹੜਾ ਇਹ ਰੋਸ ਰੈਲੀਆਂ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਇਸ ਤੋਂ ਬਾਅਦ ਜੇਕਰ ਉਹ ਮੀਟਿੰਗ ਆ ਜਿਹੜੀ 22 ਤਰੀਕ ਦੀ ਉਹ ਨਹੀਂ ਹੁੰਦੀ, ਤਾਂ ਉਸ ਤੋਂ ਬਾਅਦ 8 ਸਤੰਬਰ ਨੂੰ ਆ ਜਿਹੜੇ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਵਿਖੇ ਆ ਜਿਹੜਾ ਸਰਕਾਰ ਵਿਰੁੱਧ ਸੰਘਰਸ਼ ਆ ਜਿਹੜਾ ਉੱਥੇ ਵੀ ਰੋਸ ਰੈਲੀਆਂ ਨੇ ਜਿਹੜੀਆਂ ਕੀਤੀਆਂ ਜਾਣੀਆਂ ਨੇ। ਮੁਲਾਜ਼ਮਾਂ ਦੀਆਂ ਮੁੱਖ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਕੱਚੇ ਮੁਲਾਜ਼ਮਾਂ ਨੂੰ ਆਊਟਸੋਰਸ, ਆਸ਼ਾ ਵਰਕਰ ਨੇ ਜਿਹੜੇ ਉਹਨਾਂ ਨੂੰ ਪੱਕੇ ਕਰਨ ਦੇ ਲਈ ਲੈ ਕੇ ਲੜਾਈ ਆ ਜਿਹੜੀ ਇਹ ਵਿੱਢੀਆਂ ਹੋਈਆਂ ਨੇਗੀਆਂ। 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਨੇ ਜਿਹੜੇ ਉਹਨਾਂ ਦੇ ਉੱਤੇ ਪੁਰਾਣੀ ਪੈਨਸ਼ਨ ਆ ਜਿਹੜੀ ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਹੈਗਾ। ਪਰਕਾਲ ਦਾ ਸਮਾਂ ਗਾ ਜਿਹੜਾ 1 ਸਾਲ ਕੀਤਾ ਜਾਵੇ ਤੇ ਉਸ ਪਰ ਪੂਰੇ ਸਮੇਂ ਦੌਰਾਨ ਆ ਜਿਹੜੀ ਤਨਖਾਹ ਹੈਗੀ ਉਹ ਪੂਰੀ ਦਿੱਤੀ ਜਾਵੇ। Punjab ਦੇ ਸਮੂਹ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਡੀਏ ਦੀਆਂ ਪਈਆਂ 12% ਕਿਸ਼ਤਾਂ ਨੇ ਜਿਹੜੀਆਂ ਉਹ ਬਹਾਲ ਕੀਤੀਆਂ ਜਾਣ। ਜਨਵਰੀ 2016 ਤੋਂ 30 ਜੂਨ 2021 ਤੱਕ ਦਾ ਸੋਧੀਆਂ ਤਨਖਾਹਾਂ, ਪੈਨਸ਼ਨਾਂ, ਲੀਵ ਇਨਕੈਸ਼ਮੈਂਟ ਦਾ ਬਕਾਇਆ ਜਿਹੜਾ ਉਹ ਦਿੱਤਾ ਜਾਵੇ। ਪਿਛਲੀ ਕਾਂਗਰਸ ਸਰਕਾਰ ਵੱਲੋਂ ਪੇਂਡੂ ਭੱਤੇ ਸਮੇਤ ਜਿਹੜੇ 37 ਪ੍ਰਕਾਰ ਦੇ ਭੱਤੇ ਨੇ ਉਹ ਬੰਦ ਪਏ ਨੇ, ਉਹਨਾਂ ਨੂੰ ਬਹਾਲ ਕਰਾਉਣ ਦੇ ਲਈ ਹੈ ਜਿਹੜੀ ਇਹ ਲੜਾਈ ਹੈ ਜਿਹੜੀ ਲੜੀ ਜਾ ਰਹੀ ਆ। ਪੈਨਸ਼ਨਾਂ ਲਈ 2.59 ਦੇ ਗੁਣਾਂਕ ਦੀ ਜਿਹੜੀ ਗੱਲ ਆ ਉਹ ਕੀਤੀ ਜਾ ਰਹੀ ਆ। ਸੈਂਟਰ ਵੱਲੋਂ ਜਿਹੜਾ ਸੱਤਵਾਂ pay commission ਆ ਜਿਹੜਾ ਉਹ punjab ਦੇ ਸਿਰ ਮੁਲਾਜ਼ਮਾਂ ਦੇ ਲਾ ਦਿੱਤਾ ਗਿਆ, ਉਸ ਨੂੰ ਬੰਦ ਕਰਾਉਣ ਦੇ ਲਈ ਆ ਵੀ ਸੱਤਵਾਂ ਪੇ ਕਮਿਸ਼ਨ ਸੈਂਟਰ ਨਾਲ ਸਿੱਧੇ ਜੋੜ ਦਿੱਤਾ ਗਿਆ, ਉਸ ਨੂੰ ਖਤਮ ਕਰਕੇ punjab ਸਕੇਲ ਨੇ ਜਿਹੜੇ ਮੁਲਾਜ਼ਮਾਂ ਤੇ ਲਾਗੂ ਕੀਤੇ ਜਾਣ। ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਆਊਟਸੋਰਸ ਦੀਆਂ, ਪੱਕੇ ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ ਜਿਹੜੀਆਂ ਸਾਂਝੀਆਂ ਮੰਗਾਂ ਨੇਗੀਆਂ, ਉਹਨਾਂ ਨੂੰ ਲੈ ਕੇ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਵੱਲੋਂ ਜਿਹੜਾ ਇਹ ਐਕਸ਼ਨ ਦੇ ਐਲਾਨ ਨੇ ਜਿਹੜੇ ਉਹ ਕੀਤੇ ਗਏ ਨੇ। ਤੇ ਜੇਕਰ 22 ਤਰੀਕ ਨੂੰ ਮੀਟਿੰਗ ਆ ਜਿਹੜੀ ਨਹੀਂ ਤਾਂ ਉਸੇ ਦਿਨ ਜਿਹੜੀਆਂ ਪੂਰੇ punjab ਦੇ ਵਿੱਚ ਆ ਜਿਹੜੀਆਂ ਤਹਿਸੀਲ ਪੱਧਰ ਤੇ ਜਿਹੜਾ ਅਰਥੀਆਂ ਨੇ punjab ਸਰਕਾਰ ਦੀਆਂ, ਉਹ ਫੂਕੀਆਂ ਜਾਣਗੀਆਂ। ਜੇਕਰ ਫਿਰ ਵੀ ਸਰਕਾਰ ਇਸ ਗੱਲ ਮੁਲਾਜ਼ਮਾਂ ਦੀ ਗੱਲ ਵੱਲ ਨਹੀਂ ਜਾਂਦੀ ਤਾਂ ਅਗਲੇ ਐਕਸ਼ਨ ਨੇ ਜਿਹੜੇ ਹੋਰ ਸਖਤ ਆ ਜਿਹੜਾ, ਕਿਉਂਕਿ ਉਹਨਾਂ ਨੇ ਐਲਾਨ ਕੀਤਾ ਗਾ ਕਿ ਜੇਕਰ ਸਰਕਾਰ ਫਿਰ ਵੀ ਕਿਸੇ ਗੱਲ ਰਾਹ ਨਹੀਂ ਪੈਂਦੀ ਤਾਂ ਦਸੰਬਰ ਮਹੀਨੇ ਦੇ ਵਿੱਚ ਆ ਜਿਹੜਾ ਉਹ ਪੂਰਨ ਰੂਪ ਦੇ ਵਿੱਚ ਹੜਤਾਲ ਵਾਲਾ ਜਿਹੜਾ ਮੁਲਾਜ਼ਮ ਜਥੇਬੰਦੀਆਂ ਵਧਣਗੀਆਂ। ਸੋ ਇਹ ਜਾਣਕਾਰੀਆਂ ਮੁਲਾਜ਼ਮ ਸੰਘਰਸ਼ਾਂ ਦੇ ਨਾਲ ਜੁੜੀਆਂ ਹੋਈਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀਆਂ ਚੰਗੀਆਂ ਲੱਗੀਆਂ ਹੋਣਗੀਆਂ। ਸੋ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।